ਕਿਸੇ ਵੀ ਧਰਮ, ਫਿਰਕੇ, ਇਲਾਕੇ ਆਦਿ ਨਾਲ ਸੰਬੰਧ ਰੱਖਦੇ ਹੋ, ਪਰ ਯਾਦ ਰੱਖਿਓ, ਤੁਹਾਡੀ ਮਾਂ ਬੋਲੀ ਪੰਜਾਬੀ ਹੈ। ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਭੁਲਾ ਦਿੱਤਾ, ਉਹਨਾਂ ਦਾ ਵਜੂਦ ਨਹੀਂ ਰਿਹਾ। ਸਰਬੱਤ ਦਾ ਭਲਾ ਮੰਗਣ ਅਤੇ ਕਰਨ ਵਾਲੇ ਪੰਜਾਬੀਓ, ਤੁਹਾਡਾ ਭਲਾ ਤਾਂ ਹੀ ਹੋਵੇਗਾ ਜਦੋਂ ਤੁਸੀਂ ਆਪਣੀ ਮਾਂ ਬੋਲੀ ਨੂੰ ਪਿਆਰ ਅਤੇ ਸਤਿਕਾਰ ਕਰੋਗੇ। ਯਾਦ ਰੱਖਿਓ, ਅੱਜ ਕੱਲ੍ਹ ਤੁਸੀਂ ਜੋ ਵੀ ਹੋ ਜਾਂ ਭਵਿੱਖ ਵਿੱਚ ਹੋਵੋਗੇ, ਉਹ ਆਪਣੀ ਮਾਂ ਹੀ ਹੋਵੋਗੇ। ਮਾਂ ਨੂੰ ਭੁੱਲ ਕੇ ਤੁਹਾਡਾ ਕੀ ਹਾਲ ਹੋਵੇਗਾ, ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂ। ਜਿਨ੍ਹਾਂ ਦੀ ਮਾਂ ਨਹੀਂ ਹੁੰਦੀ, ਉਹਨਾਂ ਨੂੰ ਪੁੱਛ ਕੇ ਦੇਖੋ। ਇਹ ਮੈਮ ਇਦਾਂ।
ਹਾਂ, ਵਿਸ਼ ਕਰਕੇ ਆਓ, ਮੱਥਾ ਟੇਕ ਕੇ ਆਓ। ਤੇ ਇੱਕ ਮੈਂ ਕਹਿੰਦੀ ਹੁੰਦੀ, ਜੱਫੀ ਕਿਹਨੂੰ ਪਾ ਕੇ ਆਇਆ ਕਰੋ? ਦਾਦਾ ਦਾਦੀ ਨੂੰ। ਕਹਿੰਦੀ ਹੁੰਦੀ ਕਿ ਨਹੀਂ? ਸਰ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਬੇਟਾ ਤੁਹਾਨੂੰ ਸਾਰਿਆਂ ਨੂੰ। ਇਹਦੇ ਨਾਲ ਬੇਟਾ ਤੁਸੀਂ ਵੱਡਿਆਂ ਦਾ ਸਤਿਕਾਰ ਕਰਦੇ ਹੋ ਜੀ, ਉਹਨਾਂ ਕੋਲ ਤੁਸੀਂ ਸੀਸ ਲੈਂਦੇ ਹੋ ਤੇ ਉਹ ਸੀਸ ਜਿਹੜੀ ਹੁੰਦੀ ਆ ਤੁਸੀਂ, ਮੈਂ ਅੱਗੇ ਇੱਕ ਅਸੈਂਬਲੀ ਚ ਹਫਤਾ ਦਸ ਦਿਨ ਪਹਿਲਾਂ ਦੱਸਿਆ ਸੀ ਕਿ ਮੁਫਤ ਦੀ ਅਸੀਸ ਤੁਸੀਂ ਲੈਂਦੇ ਹੋ। ਮੈਂ ਕੀ ਕਹਿੰਦੀ ਹੁੰਦੀ, ਗਲੀ ਵਿੱਚ ਵੀ ਜਿਹੜਾ ਕੋਈ ਲੰਘਦਾ ਉਹਨੂੰ ਵੀ ਕੀ ਕਰਨਾ? ਵਿਸ਼ ਕਰਨੀ ਆ। ਤੇ ਕੀ ਕਹਿਣਾ ਉਹਨਾਂ ਨੇ? ਕੀ ਕਹਿਣਾ? ਜਿਉਂਦਾ ਰਹਿ। ਤੇ ਨਾਲੇ ਕਹਿਣਾ ਲੈ ਫਲਾਣੇ ਦਾ ਪੁੱਤ ਕਿੰਨੇ ਚੰਗੇ ਨੇ, ਹਨਾ, ਵੀ ਵੱਡਿਆਂ ਸਾਰਿਆਂ ਦਾ ਸਤਿਕਾਰ ਕਰਦੇ ਆ, ਠੀਕ ਕਿ ਹਾਂ ਬਿਲਕੁਲ। ਤੇ ਇਹ ਵੀ ਉਹਨਾਂ ਕਹਿਣਾ ਵੀ ਚੰਗੇ ਸਕੂਲ ਚ ਪੜ੍ਹਦਾ ਤਾਂ ਜੋ ਇਹਨੂੰ ਚੰਗੀ ਸਿੱਖਿਆ ਮਿਲੇ। ਸੋ ਸਰ ਨੇ ਬੇਟਾ ਬਹੁਤ ਵਧੀਆ ਤੁਹਾਨੂੰ ਲੈਕਚਰ ਦਿੱਤਾ। ਵੱਡੇ ਬੱਚੇ ਖਾਸ ਕਰਕੇ ਸਰ ਨੇ ਵੇਖੋ ਮੋਬਾਈਲ ਨੂੰ ਤੁਹਾਨੂੰ ਦੱਸਿਆ, ਠੀਕ ਹੈ, ਮੋਬਾਈਲ ਨੂੰ ਘੱਟ ਵਰਤੋਂ ਕਰੋ, ਠੀਕ ਹੈ। ਉਹੀ ਦਸ ਪੰਦਰਾਂ ਮਿੰਟ ਕੱਢ ਕੇ ਤੇ ਸਾਰੇ ਬੱਚੇ ਸਾਡੇ ਕੋਲ ਪੋਥੀਆਂ ਲਵੋ, ਠੀਕ ਹੈ। ਰਮਨ ਮੈਡਮ ਤੁਹਾਨੂੰ ਦਿੰਦੇ ਆ ਸਾਰੇ ਜਾਣੇ। ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਤੁਹਾਨੂੰ ਦੱਸਦੇ ਵੀ ਆ, ਜਿਹੜਾ ਕੋਈ ਤੁਹਾਨੂੰ ਪਾਠ ਕਰਨ ਵੇਲੇ ਅੱਖਰ ਵਿੱਚ ਨਹੀਂ ਪੜ੍ਹਨਾ ਆਉਂਦਾ ਤੇ ਉਹਦੇ ਬਾਰੇ ਵਿੱਚ ਵੀ ਦੱਸਦੇ ਆ। ਤੁਸੀਂ ਸਹਿ ਉਹਨਾਂ ਦਾ ਸਹਿਯੋਗ ਦੇ ਨਾਲ ਸਾਰੇ ਬੱਚੇ ਜਿਹੜੇ ਆ ਪੋਥੀਆਂ ਲੈ ਸਕਦੇ ਹੋ, ਠੀਕ ਹੈ, ਤੇ ਪਾਠ ਸ਼ੁਰੂ ਕਰੋ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਇਹਦਾ ਸ਼ੁਰੂ ਕਰੋਗੇ ਪਾਠ ਤੇ ਸਰ ਦੇ ਲੈਕਚਰ ਦਾ ਅਸਰ ਕਰੋਗੇ। ਤੁਹਾਡੇ ਪੇਰੈਂਟਸ ਦੀ ਵੀ ਬੇਟਾ ਇਹੋ ਹੀ ਪ੍ਰੋਬਲਮ ਆ, ਮੋਬਾਈਲ ਨਹੀਂ ਛੱਡਦੇ, ਕਹਿਣਾ ਨਹੀਂ ਮੰਨਦੇ, ਠੀਕ ਹੈ, ਤੇ ਆਪਣਾ ਜੀਵਨ ਜਿਹੜਾ ਉਹਨੂੰ ਚੰਗੇ ਪਾਸੇ ਲਾਓ, ਠੀਕ ਹੈ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸਾਡੇ ਇਲਾਕੇ 'ਚ ਤੇ ਖਾਸ ਕਰਕੇ ਨਸ਼ਾ ਕਿੰਨਾ, ਠੀਕ ਹੈ, ਤੇ ਤੁਹਾਨੂੰ ਬਾਰ-ਬਾਰ ਸਮਝਾਇਆ ਵੀ ਇਹੋ ਜਾਂਦਾ ਕਿ ਚਿੱਕੜ ਵਿੱਚ ਕਮਲ ਖਿੜਨ ਵਾਲੀ ਗੱਲ ਆ, ਠੀਕ ਹੈ। ਤੇ ਸਾਰੇ ਬੱਚੇ ਜਿਹੜੇ ਆ ਆਪਣਾ ਧਿਆਨ ਰੱਖੋ, ਮਾੜੀ ਸੰਗਤ ਵਿੱਚ ਨਾ ਬੈਠੋ, ਤੇ ਜੇ ਗੁਰੂ ਉੱਤੇ ਲੜ ਲੱਗ ਜਾਓਗੇ। ਕਹਿੰਦੇ ਨੇ ਡਾਕਟਰ ਸ਼ਿਵ ਸਿੰਘ ਆਪਣੇ ਇਲਾਕੇ ਵਿੱਚ ਬੜਾ ਪ੍ਰਚਾਰ ਕਰ ਰਹੇ, ਉਹ ਕਹਿੰਦੇ ਨੇ ਜਿਹੜੀ ਮਾਂ ਨੇ ਆਪਣੇ ਬੱਚਿਆਂ ਨੂੰ ਜਪਜੀ ਨਾਲ, ਜਪਜੀ ਸਾਹਿਬ ਦਾ ਪਾਠ ਕਰਨ ਨਾਲ ਜੋੜਤਾ ਨਾ, ਤੇ ਉਹਦੀ ਚਿੰਤਾ ਉਹ ਛੱਡ ਦੇਵੇ। ਸੋ ਬੇਟਾ ਸਾਰੇ ਬੱਚੇ, ਤੁਹਾਨੂੰ ਮੈਂ ਕਹਿੰਦੀ ਹੁੰਦੀ ਆ, ਕੀ ਕਹਿੰਦੀ ਹੁੰਦੀ, ਭਾਵੇਂ ਜ਼ਿਆਦਾ ਨਾ ਕਰੋ, ਕਿੰਨਾ ਕਰ ਲਓ ਪਾਠ, ਪੰਜ ਪੌੜੀਆਂ ਮੈਂ ਕਹਿੰਦੀ ਹੁੰਦੀ ਆ ਗੁਰੂ ਘਰ ਹਾਜ਼ਰੀ ਲਵਾ ਲਓ ਵੀ ਤੁਹਾਡੀ ਪ੍ਰੈਜ਼ੈਂਟ ਲੱਗ ਜੂਗੀ, ਜ਼ਿਆਦਾ ਨਾ ਕਰੋ, ਭਾਵੇਂ ਗੁਟਕਾ ਸਾਹਿਬ ਫੜ ਕੇ ਪੰਜ ਪੌੜੀਆਂ ਹੀ ਕਰ ਲਿਆ ਕਰੋ, ਠੀਕ ਹੈ, ਤੇ ਤੁਹਾਡੀ ਪ੍ਰੈਜ਼ੈਂਟ ਲੱਗ ਜਾਣੀ ਗੁਰੂ ਘਰ। ਸੋ ਬੇਟਾ ਜੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋਗੇ, ਮਾੜੀ ਸੰਗਤ ਬੜੀ ਹੈ, ਗਲੀ ਗਲੀ ਤੁਰਿਆ ਫਿਰਦੇ ਮਾੜੇ ਲੋਕ, ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਤੇ ਪਾਠ ਸਾਰੇ ਮੇਰਾ ਖਿਆਲ ਕਰਦੇ ਹੀ ਆ, ਮੈਂ ਪੁੱਛਿਆ ਵੀ ਸੀ ਅੱਗੇ ਵੀ, ਠੀਕ ਹੈ। ਤੇ ਹੁਣ ਬੇਟਾ ਮੈਂ ਉਮੀਦ ਕਰਦੀ ਸਾਰੇ ਹੀ ਬੱਚੇ Sehaj Paath ਦੇ ਨਾਲ ਜੁੜੋ। ਸ਼੍ਰੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਆ ਰਿਹਾ ਸਾਡੇ ਹਾਂ ਸ਼ਤਾਬਦੀ ਆ ਰਹੀ ਹੈ, ਤੇ ਆਪਾਂ ਨੂੰ ਸਮਰਪਿਤ ਕਰੀਏ ਜੋ ਕੁਝ ਵੀ ਆਪਾਂ ਕਰ ਸਕਦੇ। ਉਹਨਾਂ ਸਾਨੂੰ ਸਿੱਖ ਧਰਮ ਦਿੱਤਾ, ਐਡੀ ਵੱਡੀ ਕੁਰਬਾਨੀ ਕੀਤੀ, ਤੇ ਅਸੀਂ ਇੱਕ Sehaj Paath ਨਹੀਂ ਕਰ ਸਕਦੇ। ਇੰਨਾ ਕੁ ਮਨ ਨੂੰ ਜ਼ਰੂਰ ਜਦੋਂ ਵਿਹਲੇ ਹੋਵੋਗੇ, ਮੈਂ ਕਹਿੰਦੀ ਹੁੰਦੀ ਰਾਤ ਨੂੰ ਸੌਣ ਲੱਗਿਆ ਦੋ ਮਿੰਟ ਜ਼ਰੂਰ ਦਿਆ ਕਰੋ ਵੀ ਅੱਜ ਮੈਂ ਚੰਗੇ ਕੰਮ ਕੀ ਕੀਤੇ ਤੇ ਮਾੜੇ ਕੀ ਕੀਤੇ। ਜਿਹੜਾ ਕੋਈ ਮਾੜਾ ਹੋਇਆ ਹੁੰਦਾ ਨਾ, ਉਹਨੂੰ ਕਿਹਾ ਕਰੋ, ਹਾਏ ਵਾਹਿਗੁਰੂ, ਇਹ ਮੇਰੇ ਕੋਲ ਅੱਗੇ ਤੋਂ ਨਾ ਕਰਵਾਈ। ਕਹਿੰਦੀ ਇਹ ਗੱਲਾਂ ਕਿ ਨਹੀਂ? ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੇਰਾ ਅਸੈਂਬਲੀ ਵਿੱਚ ਲੈਕਚਰ ਹੁੰਦਾ, ਪਲੱਸ ਵਨ ਟੂ ਕਲਾਸ ਵਿੱਚ ਵੀ ਮੈਂ ਜਾ ਕੇ ਇਹਨਾਂ ਨੂੰ ਸਮਝਾਉਂਦੀ ਹਾਂ ਕਿ ਜ਼ਰੂਰ ਬੇਟਾ ਅੱਛੀਆਂ ਆਦਤਾਂ ਸਿੱਖੋ, ਮਾੜੇ ਲੋਕਾਂ ਨੂੰ ਤਿਆਗੋ। ਆਂਢ ਗੁਆਂਢ ਤੱਕ ਕੋਈ ਐਗਜ਼ਾਮਪਲਾਂ ਨੇ, ਮਾੜੇ ਦਾ ਅੰਤ ਮਾੜਾ ਹੀ ਹੁੰਦਾ, ਉਹਦਾ ਉਹਦਾ ਖਾਤਮਾ ਬਹੁਤ ਜਲਦੀ ਆ ਜਾਂਦਾ। ਸੋ ਬੇਟਾ, ਸਾਰੇ ਬੱਚੇ, ਸਰ ਨੇ ਬਹੁਤ ਅੱਛਾ ਲੈਕਚਰ ਦਿੱਤਾ। ਇਹਨੂੰ ਆਪਾਂ ਕਲਾਸ ਤੇ ਇੰਚਾਰਜ ਦੀ ਡਿਊਟੀ ਲਾਵਾਂਗੇ, ਠੀਕ ਹੈ? ਇਹਨੂੰ ਤੁਸੀਂ ਇੱਕ ਕਾਪੀ ਲਾਓਗੇ ਜਿਹਦੇ ਉੱਤੇ ਲਿਖੋਗੇ, ਠੀਕ ਹੈ, ਤਾਂ ਜੋ ਤੁਹਾਡੀ ਲਾਈਫ ਟਾਈਮ ਆਪਣੀ ਅਲਮਾਰੀ ਵਿੱਚ ਰੱਖੋ, ਉਹਨੂੰ ਪੰਜੀ ਸੱਤੀ ਦਿਨੀ ਕੱਢ ਕੇ ਰਿਵਾਈਜ਼ ਕਰੋ ਤੇ ਤੁਹਾਨੂੰ ਆਉਂਦੇ ਸਮੇਂ ਦੇ ਵਿੱਚ ਜਦੋਂ ਨੈਕਸਟ ਲੈਕਚਰ ਜਾਂ ਤੁਹਾਨੂੰ ਕੋਈ ਚੰਗੀ ਗੱਲ ਲੱਗਦੀ ਆ, ਕਿਤੋਂ ਵੀ ਤੁਸੀਂ ਪੜ੍ਹਦੇ ਹੋ ਤੇ ਇਸ ਕਾਪੀ ਦੇ ਉੱਤੇ ਨੋਟ ਕਰੋ। ਕਲੀਅਰ ਬੇਟਾ? ਅੱਛੇ ਇਨਸਾਨ ਬੱਚੋ ਬਣੋ ਬੇਟਾ, ਕੱਲ੍ਹ ਨੂੰ ਲਾਈਫ 'ਚ ਸੈੱਟ ਹੋ ਜਾਓਗੇ। ਕਿਸੇ ਨੇ ਤੁਹਾਡੇ, ਮੈਂ ਕਹਿੰਦੀ ਆ, ਪਰ ਅਸੀਂ ਤੁਹਾਡੀਆਂ ਕਿਹੜੀਆਂ ਤੁਹਾਡੀਆਂ ਤਨਖਾਹਾਂ ਲੈਣੀਆਂ, ਤੁਹਾਡੇ ਕੋਲ ਕੁਛ ਨਹੀਂ ਲੈਣਾ, ਤੁਹਾਨੂੰ ਸਿੱਖਿਆ ਦੇ ਰਹੇ ਆ, ਉਹਨੂੰ ਲੈ ਲਓ, ਠੀਕ ਹੈ? ਕੁਛ ਤੁਹਾਡਾ ਹੀ ਹੈ ਜੋ ਕੁਛ ਹੈਗਾ, ਮਾਂ ਪਿਓ ਨੇ ਵੀ ਤੁਹਾਡੇ ਨਾਲ ਨਹੀਂ ਨਿਭਣਾ, ਠੀਕ ਹੈ? ਤੇ ਸੋ ਤੁਹਾਡੀ ਪੇਰੈਂਟਸ ਸਪੋਰਟ ਕਰ ਰਹੇ, ਸਕੂਲ ਤੁਹਾਡੀ ਸਪੋਰਟ ਕਰ ਰਿਹਾ। ਮਿਹਰਬਾਨੀ ਕਰਕੇ ਅੱਛੇ ਬੱਚੇ ਬਣੋ, ਪਾਠ ਦੇ ਨਾਲ ਜੁੜੋ, ਆਪੇ ਗੁਰੂ ਮਹਾਰਾਜ ਤੇ ਛੱਡ ਦਿਓ, ਫਿਰ ਆਪੇ ਗੁਰੂ ਮਹਾਰਾਜ ਕਰਨਗੇ ਤੁਹਾਡਾ ਭਲਾ, ਤੁਹਾਨੂੰ ਤੁਹਾਡਾ ਬੇੜਾ ਪਾਰ ਕਰਨਗੇ। Thank you sir, thank you.
ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵਿੱਚ ਸਤਿਕਾਰ। ਇਹ ਜੋ ਗੁਰਮੁਖੀ ਅੱਖਰ ਭਾਈ, ਸਿੱਖ ਸਿੱਖ ਤੇ ਸਿੱਖੋ ਜਾਈ। ਔਰ ਜੋ ਵਿਦਿਆ ਜੈ ਤੈ ਹੋਈ, ਅਵਰਨ ਤੇ ਵੀ ਲੇਵੈ ਸੋਈ। ਪੰਜਾਬੀਓ, ਸਾਰੇ ਬੋਲੋ, ਪੰਜਾਬੀਓ, ਹੀਰਾ ਸਮਝ ਕੇ ਕੱਚ ਤੇ ਨਾ ਡੁੱਲਿਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ। ਊੜਾ ਜੂੜਾ ਭੁੱਲ ਗਏ ਪੰਜਾਬੀਓ, ਸਮਝੋ ਜਿਉਣਾ ਭੁੱਲ ਗਏ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵਿੱਚ ਸਤਿਕਾਰ। ਥੱਲੇ ਕਰ ਲਓ। ਮੈਂ।